ਕੀ ਤੁਹਾਡੀ ਵੀ ਸਕਿਨ ਤੇ ਦਾਗ ਨੇ ਜਾਂ ਪਿੰਪਲ ਨੇ? ਵੈਸੇ ਪਿੰਪਲਾਂ ਦੇ ਬਹੁਤ ਸਾਰੇ ਕਮੈਂਟ ਆਏ ਸੀਗੇ ਕਿ ਦੀਦੀ ਸਾਡੇ ਪਿੰਪਲ ਨੇ ਔਰ ਸਕਿਨ ਤੇ ਕੀ ਲਗਾਈਏ ਜਿਹਦੇ ਨਾਲ ਪਿੰਪਲ ਠੀਕ ਹੋ ਜਾਣ। ਤੁਹਾਨੂੰ ਬਹੁਤ ਹੀ ਵਧੀਆ ਇੱਕ ਕਰੀਮ ਦੱਸਦੀ ਹਾਂ, ਪੂਰੀ ਵੀਡੀਓ ਦੇਖ ਕੇ ਉਹ ਕਰੀਮ ਨੂੰ ਬਣਾਉਣਾ ਜ਼ਰੂਰ ਹੈ। ਇਸ ਨਾਰੀਅਲ ਤੇਲ ਦੇ ਵਿੱਚ ਸਿਰਫ ਦੋ ਚੀਜ਼ਾਂ ਮਿਕਸ ਕਰਕੇ ਉਸ ਕਰੀਮ ਨੂੰ ਬਣਾ ਕੇ ਆਪਾਂ ਰੈਡੀ ਕਰ ਲੈਣਾ ਹੈ। ਰਾਤ ਨੂੰ ਆਪਾਂ ਉਹ ਕਰੀਮ ਲਗਾਉਣੀ ਹੈ ਤੇ ਕਿਸ ਤਰੀਕੇ ਨਾਲ ਉਹ ਬਣਾਉਣੀ ਹੈ। ਜਿਹੜੇ ਵੀ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਉਹ ਕਰੀਮ ਜਿਹੜੀ ਹੈ ਤੁਸੀਂ ਦੇਖੋ ਕਿਸ ਤਰੀਕੇ ਨਾਲ ਬਣੀ ਹੈ ਤੇ ਕਿੱਦਾਂ ਉਹ ਅਪਲਾਈ ਕਰਨੀ ਹੈ ਆਪਾਂ ਚਿਹਰੇ ਤੇ, ਤਾਂ ਜੋ ਤੁਹਾਡੇ ਸਕਿਨ ਦੇ ਜਿੰਨੇ ਵੀ ਦਾਗ ਧੱਬੇ ਨੇ, ਜਿੰਨੇ ਵੀ ਤੁਹਾਡੇ ਪਿੰਪਲ ਨੇ ਜਾਂ ਪਿੰਪਲਾਂ ਦੇ ਦਾਗ ਨੇ ਜਾਂ ਛਾਈਆਂ ਨੇ, ਸਾਰੀਆਂ ਠੀਕ ਹੋ ਜਾਣ ਬੜੇ ਹੀ ਆਸਾਨ ਤਰੀਕੇ ਨਾਲ। ਤੇ ਮੇਰੇ ਬਣਾਏ ਹੋਏ ਨੁਸਖੇ ਦੇ ਨਾਲ ਤੁਸੀਂ ਆਪਣੇ ਪਿੰਪਲ ਵੀ ਠੀਕ ਕਰ ਸਕਦੇ ਹੋ, ਆਪਣੀਆਂ ਛਾਈਆਂ ਵੀ ਠੀਕ ਕਰ ਸਕਦੇ ਹੋ। ਤੇ ਚਲੋ ਜੀ ਸਟਾਰਟ ਕਰਦੇ ਹਾਂ, ਕਿਸ ਤਰੀਕੇ ਨਾਲ ਉਹ ਕਰੀਮ ਬਣਾਈ ਹੈ ਤੁਸੀਂ ਪੂਰੀ ਵਿਧੀ ਜਾਣ ਲਓ।
ਪਿੰਪਲਾਂ ਲਈ ਇੱਕ ਬਹੁਤ
ਤਾਂ ਚਲੋ ਜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਸ ਕਰੀਮ ਨੂੰ ਕਿੱਦਾਂ ਬਣਾਉਣਾ ਹੈ ਤੇ ਇਹ ਕਰੀਮ ਬਣਾਉਣ ਲਈ ਆਪਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ। ਤੇ ਇਹਦੇ ਲਈ ਚਾਹੀਦਾ ਤੁਹਾਨੂੰ ਨਿੰਮ ਦੇ ਪੱਤੇ। ਨਿੰਮ ਦੇ ਪੱਤਿਆਂ ਦੇ ਵਿੱਚ ਦੋ ਚਾਰ ਪੱਤੇ ਤੁਸੀਂ ਤੁਲਸੀ ਦੇ ਵੀ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਪੱਤਿਆਂ ਨੂੰ ਲਿਆ ਕੇ ਧੋ ਕੇ, ਆਸ-ਪਾਸ ਬਥੇਰੇ ਮਿਲ ਜਾਂਦੇ ਆ ਨਿੰਮ ਦੇ ਪੱਤੇ, ਤੁਲਸੀ ਵੀ ਅੱਜ ਕੱਲ੍ਹ ਆਮ ਲੋਕਾਂ ਨੇ ਘਰੇ ਲਾਈ ਹੁੰਦੀ ਹੈ। ਤੇ ਇਹਨਾਂ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਇਸ ਤਰੀਕੇ ਨਾਲ ਤੁਸੀਂ ਕੁੱਟ ਲੈਣਾ। ਚਾਹੇ ਤੁਸੀਂ ਇਹਨੂੰ ਮਿਕਸੀ ਗ੍ਰਾਈਂਡ ਵਿੱਚ ਵੀ ਬਣਾ ਸਕਦੇ ਹੋ ਇਹਦੀ ਚਟਣੀ ਜੀ, ਚਾਹੇ ਤੁਸੀਂ ਕਿਸੇ ਵੀ ਚੱਟੂ ਵਿੱਚ ਇਸ ਤਰੀਕੇ ਨਾਲ ਕੁੱਟ ਸਕਦੇ ਹੋ, ਕਿਉਂਕਿ ਆਪਾਂ ਨੂੰ ਚਾਹੀਦਾ ਇਹਦਾ ਜੂਸ। ਤੇ ਇੱਥੇ ਆਪਾਂ ਕੁੱਟ ਲਏ ਨੇ। ਕੁੱਟਣ ਤੋਂ ਬਾਅਦ ਇੱਥੇ ਆਪਾਂ ਕੀ ਕਰਨਾ ਹੈ, ਦੋ ਕੁ ਚਮਚੇ ਇਹਦੇ ਵਿੱਚੋਂ ਨਿਕਲੇਗਾ, ਕਿਉਂਕਿ ਜਿੰਨੀ ਵੀ ਆਪਣੀ ਕਰੀਮ ਬਣਾਉਣੀ, ਜਿੰਨੀ ਕੁਆਂਟਿਟੀ ਚਾਹੀਦੀ ਹੈ ਉਹ ਆਪਣੇ ਹਿਸਾਬ ਨਾਲ ਤੁਸੀਂ ਓਨਾ ਹੀ ਲੈ ਲੈਣਾ ਹੈ। ਇੱਥੇ ਮੈਂ ਦੋ ਚਮਚੇ ਹੀ ਇਹਦੇ ਲਵਾਂਗੀ। ਤੇ ਇਹ ਜਿਹੜੀ ਕਰੀਮ ਹੈ ਇੰਨੀ ਵਧੀਆ, ਇੰਨੀ ਪਾਵਰਫੁਲ ਕਰੀਮ ਹੈ, ਜਿਹੜੀ ਤੁਸੀਂ ਹਜ਼ਾਰ ਹਜ਼ਾਰ ਵਾਲੀਆਂ ਕਰੀਮਾਂ ਲਗਾਉਂਦੇ ਹੋ ਨਾ ਬੱਚਿਆਂ ਦੇ, ਜਿਹੜੇ ਤੁਹਾਡੇ ਬੱਚਿਆਂ ਦੇ ਪਿੰਪਲ ਹੁੰਦੇ ਨੇ ਜਾਂ ਤੁਹਾਡੇ ਹੋ ਜਾਂਦੇ ਨੇ, ਬੇਟਾ ਹੋਵੇ ਚਾਹੇ ਬੇਟੀ ਹੋਵੇ, ਉਹਨਾਂ ਦੇ ਪਿੰਪਲ ਹੁੰਦੇ ਨੇ, ਪਿੰਪਲਾਂ ਦੇ ਦਾਗ ਹੁੰਦੇ ਨੇ, ਬੜੇ ਪਰੇਸ਼ਾਨ ਹੋ ਜਾਂਦੇ ਨੇ। ਤੇ ਇਸ ਕਰੀਮ ਨੂੰ ਬਣਾ ਕੇ ਲਗਾਉਣਾ ਸ਼ੁਰੂ ਕਰ ਦੇਵੋ, ਫਿਰ ਤੁਸੀਂ ਦੇਖਿਓ ਇਹਦਾ ਕਮਾਲ। ਤੇ ਤੁਸੀਂ ਇਹਦੇ ਵਿੱਚ ਇੱਕ ਚਮਚ ਐਲੋਵੇਰਾ ਜੈਲ ਪਾ ਲੈਣੀ, ਅੱਧਾ ਕੁ ਚਮਚਾ ਇਹਦੇ ਵਿੱਚ ਲੈ ਲੈਣਾ ਐਲੋਵੇਰਾ ਸੋਰੀ ਨਾਰੀਅਲ ਦਾ ਓਇਲ। ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਚੰਗੀ ਤਰ੍ਹਾਂ ਇੱਕ ਕਰੀਮੀ ਪੇਸਟ ਬਣਾ ਲੈਣਾ ਹੈ। ਐਲੋਵੇਰਾ ਜੈਲ ਹਮੇਸ਼ਾ ਮਾਰਕੀਟ ਵਾਲੀ ਹੀ ਲੈਣੀ ਹੈ ਤੇ ਪਤੰਜਲੀ ਦੀ ਐਲੋਵੇਰਾ ਲਈ ਮੈਂ। ਤੇ ਇਹਨੂੰ ਤੁਸੀਂ ਬਣਾ ਕੇ ਇੱਕ ਕਰੀਮ ਜਿਹਾ ਬਣਾ ਕੇ ਇਹਨੂੰ ਸਟੋਰ ਕਰਕੇ ਤੁਸੀਂ ਜਿੱਦਾਂ ਮਰਜ਼ੀ ਆਪਣੇ ਘਰੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਵੇਗੀ। ਜਿੱਦਾਂ ਹੁਣ ਮੌਸਮ ਠੰਡਾ ਹੈ, ਬਾਹਰ ਵੀ ਰੱਖ ਸਕਦੇ ਹੋ ਤਾਂ ਵੀ ਰਹਿ ਲੇਗੀ, ਅਗਰ ਫਰਿੱਜ ਵਿੱਚ ਰੱਖੋਗੇ ਤਾਂ ਹੋਰ ਵਧੀਆ ਹੈ, ਕਾਫੀ ਟਾਈਮ ਕੱਢ ਜਾਂਦੀ ਹੈ, ਪਾਣੀ ਨਹੀਂ ਛੱਡਦੀ ਹੈਗੀ, ਫਿਰ ਇਹ ਵਧੀਆ ਕਰੀਮ ਬਣੀ ਰਹਿੰਦੀ ਹੈ। ਤੁਸੀਂ ਰਾਤ ਨੂੰ ਕੀ ਕਰਨਾ, ਰਾਤ ਨੂੰ ਆਪਣਾ ਫੇਸ ਵਾਸ਼ ਕਰਕੇ ਚੰਗੀ ਤਰ੍ਹਾਂ ਫੇਸ ਨੂੰ ਵਾਸ਼ ਕਰਨ ਤੋਂ ਬਾਅਦ ਇਸ ਕਰੀਮ ਨੂੰ ਲਗਾਉਣਾ ਸ਼ੁਰੂ ਕਰ ਦੇਣਾ ਹੈ। ਜਿਨ੍ਹਾਂ ਦੇ ਜ਼ਿਆਦਾ ਪਿੰਪਲ ਨੇ ਉਹ ਕੀ ਕਰਨ, ਜਿਵੇਂ ਨਿੰਮ ਦੇ ਪੱਤੇ ਮੈਂ ਕੁੱਟੇ ਸੀ, ਇਸ ਤਰੀਕੇ ਨਾਲ ਕੁੱਟ ਕੇ ਉਹਦਾ ਜਿਹੜਾ ਅਰਕ ਨਿਕਲਿਆ ਨਾ, ਦੋ ਚਾਰ ਚਮਚੇ ਪਾਣੀ 'ਚ ਘੋਲ ਕੇ ਇੱਕ ਗਲਾਸ ਰਾਤ ਨੂੰ ਪਾਣੀ ਵੀ ਪੀ ਕੇ ਸੌਂ ਸਕਦੇ ਹੋ ਤੇ ਤੁਹਾਡੇ ਸਾਰੀ ਪ੍ਰੋਬਲਮ ਜਿਹੜੀ ਹੈ ਠੀਕ ਹੋ ਜਾਵੇਗੀ। ਇਸ ਤਰੀਕੇ ਨਾਲ ਲਗਾ ਲਓ ਤੁਸੀਂ ਆਪਣੇ ਚਿਹਰੇ ਤੇ।
ਲਗਾ ਲੈਣੀ ਹੈ।
ਹਾਂਜੀ, ਤੁਸੀਂ ਦੇਖਿਆ ਕਿੰਨੀ ਸੋਹਣੀ ਕਰੀਮ ਬਣ ਕੇ ਰੈਡੀ ਹੋ ਗਈ। ਤੁਸੀਂ ਦੇਖ ਸਕਦੇ ਹੋ, ਇਹਨੂੰ ਸਟੋਰ ਕਰਕੇ ਕਿਸੇ ਵੀ ਡੱਬੀ ਦੇ ਵਿੱਚ ਪਾ ਕੇ ਤੁਸੀਂ ਰੱਖ ਸਕਦੇ ਹੋ। ਨਿੰਮ ਲੈ ਲਓ, ਨਿੰਮ ਦੇ ਪੱਤਿਆਂ ਨੂੰ ਕੁੱਟ ਕੇ ਰਸ ਕੱਢ ਲੈਣਾ, ਐਲੋਵੀਰਾ ਔਰ ਥੋੜ੍ਹਾ ਜਿਹਾ ਆਇਲ ਜਿਹੜਾ ਹੈ ਉਹ ਜ਼ਰੂਰ ਮਿਕਸ ਕਰਨਾ। ਅਗਰ ਤੁਸੀਂ ਨਾਰੀਅਲ ਦਾ ਤੇਲ ਨਹੀਂ ਮਿਕਸ ਕਰਨਾ ਚਾਹੁੰਦੇ ਤਾਂ ਬਦਾਮ ਰੋਗਨ ਇਹਦੀ ਥਾਂ ਤੁਸੀਂ ਲੈ ਸਕਦੇ ਹੋ। ਇਹ ਆਪਾਂ ਤਾਂ ਪਾਉਣਾ ਕਿਉਂਕਿ ਜਿਹੜੀ ਨਿੰਮ ਹੁੰਦੀ ਉਹ ਖੁਸ਼ਕ ਹੁੰਦੀ ਹੈ ਤੇ ਜਦੋਂ ਆਪਾਂ ਲਗਾਉਣੀ ਹੈ ਨਾ, ਜਦੋਂ ਰਾਤ ਨੂੰ ਲਗਾ ਕੇ ਆਪਾਂ ਸਵੇਰ ਤੱਕ ਚਿਹਰਾ ਥੋੜ੍ਹਾ ਖੁਸ਼ਕ ਹੋ ਜਾਂਦਾ ਉਹਦੇ ਨਾਲ, ਕਿਉਂਕਿ ਇਸ ਕਰਕੇ ਪਾਉਣਾ ਜ਼ਰੂਰੀ ਇਹਦੇ ਵਿੱਚ ਆਇਲ, ਚਾਹੇ ਤੁਸੀਂ ਨਾਰੀਅਲ ਦਾ ਆਇਲ ਪਾ ਲਓ, ਚਾਹੇ ਤੁਸੀਂ ਬਦਾਮ ਰੋਗਨ ਪਾ ਲਓ। ਤੇ ਕਰੀਮ ਦੇਖੋ ਕਿੰਨੇ ਸੌਖੇ ਤਰੀਕੇ ਨਾਲ ਬਣ ਕੇ ਸਾਡੀ ਇਹ ਕਰੀਮ ਰੈਡੀ ਹੋ ਗਈ। ਬਹੁਤ ਹੀ ਪਿਆਰੀ ਜਿਹੀ ਕਰੀਮ ਬਣ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਸ ਕਰੀਮ ਨੂੰ ਤੁਸੀਂ ਡੇਲੀ ਅਪਲਾਈ ਕਰਨਾ ਹੈ। ਜਿਨ੍ਹਾਂ ਦੇ ਪਿੰਪਲ ਨੇ, ਪਿੰਪਲਾਂ ਦੇ ਦਾਗ ਨੇ, ਕਿੱਲ ਨੇ, ਦਾਗ ਨੇ, ਛੋਟੇ ਛੋਟੇ ਦਾਣੇ ਹੋ ਜਾਂਦੇ ਨੇ, ਐਲਰਜੀ ਹੋ ਜਾਂਦੀ ਹੈ, ਸਕਿਨ ਜਿਹੜੀ ਹੈ ਰੁੱਖੀ ਸੁੱਖੀ ਬੇਜਾਨ ਹੋ ਜਾਂਦੀ ਹੈ, ਸਕਿਨ ਤੇ ਬਹੁਤ ਸਾਰੇ ਦਾਗ ਨੇ, ਬਹੁਤ ਸਾਰੀਆਂ ਛਾਈਆਂ ਨੇ, ਤੇ ਤੁਸੀਂ ਇਸ ਕਰੀਮ ਦਾ ਇਸਤੇਮਾਲ ਕਰ ਸਕਦੇ ਹੋ। ਬਹੁਤ ਪਿਆਰੀ ਕਰੀਮ। ਇਸ ਤਰੀਕੇ ਨਾਲ ਤੁਸੀਂ ਨਾਈਟ ਨੂੰ ਲਗਾ ਕੇ ਸੌਂ ਜਾਵੋ ਤੇ ਰਾਤ ਤੱਕ ਤੁਹਾਡੇ ਚਿਹਰੇ ਤੇ ਇੰਨਾ ਵਧੀਆ ਜਾਦੂ ਹੋ ਜਾਵੇਗਾ, ਤੁਹਾਡਾ ਰੰਗ ਵੀ ਗੋਰਾ ਹੋਣਾ ਸ਼ੁਰੂ ਹੋ ਜਾਵੇਗਾ, ਸਕਿਨ ਦੇ ਜਿੰਨੇ ਵੀ ਦਾਗ ਧੱਬੇ ਨੇ ਸਾਰੇ ਹੀ ਰਿਮੂਵ ਹੋ ਜਾਣਗੇ। ਨਾਈਟ ਨੂੰ ਲਗਾਉਣੀ ਹੈ, ਡੇ ਨੂੰ ਨਹੀਂ ਲਗਾਉਣੀ ਤੁਸੀਂ ਇਹ ਕਰੀਮ, ਨਾਈਟ ਨੂੰ ਲਗਾਉਣੀ ਹੈ। ਨਾਈਟ ਨੂੰ ਲਗਾ ਕੇ ਇਸ ਤਰੀਕੇ ਨਾਲ ਤੁਸੀਂ ਸੋ ਜਾਣਾ ਹੈ। ਸਵੇਰੇ ਜਦੋਂ ਉੱਠ ਕੇ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰੋਗੇ ਤਾਂ ਸਕਿਨ ਇੱਕਦਮ ਇੰਨੀ ਨਿਖਾਰ ਜਾਣੀ ਹੈ, ਸਕਿਨ ਬਹੁਤ ਹੀ ਪਿਆਰਾ ਜਿਹਾ ਇੱਕ ਗਲੋ ਆ ਜਾਣਾ ਹੈ, ਠੀਕ ਹੈ ਜੀ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਇਸ ਚੈਨਲ ਤੇ ਰੈਮਡੀਆਂ ਦੱਸੀਆਂ ਜਾਂਦੀਆਂ ਨੇ ਤਾਂ ਤਾਂ ਜੋ ਤੁਹਾਡਾ ਚਿਹਰਾ ਹੈ ਖੂਬਸੂਰਤ ਔਰ ਯੰਗ ਰਹੇ, ਹੈ ਨਾ। ਇਹਦੇ ਨਾਲ ਤੁਹਾਡੀਆਂ ਝੁਰੜੀਆਂ ਵੀ ਠੀਕ ਹੋਣਗੀਆਂ, ਤੁਹਾਡੇ ਸਕਿਨ ਦਾ ਜਿਹੜਾ ਲੂਜ਼ਪਨ ਉਹ ਵੀ ਠੀਕ ਹੋਵੇਗਾ, ਦਾਗ ਧੱਬੇ ਤਾਂ ਐਦਾਂ ਠੀਕ ਕਰਦੀ ਹੈ ਇਹ ਵਾਲੀ ਕਰੀਮ। ਤੁਸੀਂ ਦੇਖਿਓ ਕਦੇ ਕਰਕੇ ਦੇਸੀ ਕਰੀਮ। ਨਿੰਮ ਤੁਹਾਨੂੰ ਪਤਾ ਹੈ ਕਿੰਨੀ ਕੜੱਤਣ ਵਾਲੀ ਹੁੰਦੀ ਹੈ, ਇਹ ਸਾਡੇ ਪਿੰਪਲਾਂ ਨੂੰ, ਸਾਡੇ ਦਾਗ ਧੱਬੇ ਨੂੰ ਇੰਨੀ ਜ਼ਿਆਦਾ ਜਲਦੀ ਠੀਕ ਕਰਦੀ ਹੈ, ਬਹੁਤ ਹੀ ਕੰਮ ਦੀ ਹੁੰਦੀ, ਕਈ ਦਵਾਈਆਂ 'ਚ ਵੀ ਪੈਂਦੀ ਹੁੰਦੀ ਨਿੰਮ। ਤੇ ਤੁਹਾਨੂੰ ਮੈਂ ਡਾਇਰੈਕਟ ਕਰੀਮ ਬਣਾਉਣਾ ਸਿਖਾ ਦਿੱਤੀ ਘਰੇ ਹੀ ਤੁਸੀਂ। ਤੇ ਹਾਂਜੀ, ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਬਣਾਉਣੀ ਦੱਸ ਦਿੱਤੀ ਇਹ ਕਰੀਮ। ਤੇ ਇੱਦਾਂ ਬਣਾ ਕੇ ਤੁਸੀਂ ਆਪਣੇ ਬੱਚਿਆਂ ਦੇ ਲਗਾ ਸਕਦੇ ਹੋ, ਕਿਉਂਕਿ ਜਦੋਂ ਚੌਦਾਂ ਪੰਦਰਾਂ ਸਾਲ ਦੀ ਏਜ ਵਿੱਚ ਬੱਚੇ ਹੁੰਦੇ ਨੇ, ਉਹਨਾਂ ਦੇ ਐਟੋਮੈਟਿਕ ਹੀ ਜਿਹੜੇ ਪਿੰਪਲ ਨੇ ਨਿਕਲਣੇ ਸ਼ੁਰੂ ਹੋ ਜਾਂਦੇ, ਕਿਉਂਕਿ ਮੇਰੇ ਬੱਚਿਆਂ ਦੇ ਵੀ ਨਿਕਲੇ ਸੀਗੇ। ਤੇ ਮੈਂ ਬਣਾਉਂਦੀ ਰਹਿੰਦੀ ਹਾਂ, ਮੇਰੇ ਬੱਚਿਆਂ ਦੇ ਇਸਤੇਮਾਲ ਕਰਦੀ ਰਹਿੰਦੀ ਹਾਂ, ਮੇਰੇ ਬੱਚਿਆਂ ਦੇ ਬਿਲਕੁਲ ਪਿੰਪਲ ਪੁੰਪਲ ਠੀਕ ਰਹਿੰਦੇ ਨੇ, ਹੋ ਜਾਂਦੇ ਸੀਗੇ ਤੇ ਠੀਕ ਨਹੀਂ ਸੀ ਹੁੰਦੇ। ਬਹੁਤ ਸਾਰੀਆਂ ਦਵਾਈਆਂ ਵੀ ਖਵਾ ਕੇ ਦੇਖ ਲਈਆਂ ਸੀ, ਬਹੁਤ ਸਾਰੇ ਟਿਊਬਾਂ ਵੀ ਲਗਾ ਕੇ ਦੇਖ ਲਈਆਂ ਸੀ, ਹਾਲਾਂਕਿ ਜ਼ਿਆਦਾ ਹੀ ਹੋਣ ਲੱਗ ਗਏ ਸੀਗੇ। ਜਦੋਂ ਦੀ ਆਪਾਂ ਇੱਦਾਂ ਇਹ ਕਰੀਮ ਬਣਾ ਕੇ ਉਹਨਾਂ ਦੇ ਲਗਾਈ ਹੈ ਚਿਹਰੇ ਤੇ, ਉਹਨਾਂ ਦੇ ਦਾਗ ਤੇ ਠੀਕ ਹੋਣੇ ਹੀ ਹੋਣੇ ਸੀਗੇ, ਪਿੰਪਲ ਅੰਦਰ ਤੱਕ ਠੀਕ ਹੋ ਗਏ ਨੇ, ਸਕਿਨ ਜਿਹੜੀ ਇੱਕਦਮ ਸਾਫ਼ ਹੋ ਗਈ ਹੈ, ਗੋਰੀ ਚਿੱਟੀ ਹੋ ਗਈ ਹੈ, ਕੋਈ ਵੀ ਹੋਣਾ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਇਨਫੈਕਸ਼ਨ ਨਹੀਂ ਹੈਗਾ, ਕੋਈ ਵੀ ਐਲਰਜੀ ਨਹੀਂ ਹੈਗੀ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ। ਤੇ ਵੀਡੀਓ ਜਰਾ ਕਿ ਵੀ ਪਸੰਦ ਆਈ ਹੋਵੇ, ਵੀਡੀਓ ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਨਾ ਕਿਹੜੀ ਪ੍ਰੋਬਲਮ ਹੈਗੀ ਤੁਹਾਡੇ ਫੇਸ ਤੇ ਜਾਂ ਤੁਹਾਡੇ ਹੇਅਰ ਤੇ, ਆਪਾਂ ਉਸੇ ਤੇ ਹੀ ਵੀਡੀਓ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰਾਵਾਂਗੇ।
ਕਿਉਂਕਿ ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਹੇਅਰ ਫੋਲ ਵੀ ਹੋ ਜਾਂਦੇ ਨੇ ਤੇ ਉਹ ਵੈਸੇ ਮੈਂ ਤੇਲ ਵੀ ਦੱਸੇ ਹੋਏ ਨੇ, ਸੀਰਮ ਵੀ ਦੱਸੇ ਹੋਏ ਨੇ, ਤੁਸੀਂ ਉਹ ਵੀਡੀਓ ਦੇਖ ਵੀ ਸਕਦੇ ਜਾ ਕੇ। ਔਰ ਸਕਿਨ ਨੂੰ ਜੋ ਜੋ ਪ੍ਰੋਬਲਮ ਹੈਗੀ, ਸਾਰੀਆਂ ਪ੍ਰੋਬਲਮਾਂ ਦੀ ਆਪਾਂ ਵੀਡੀਓ ਪਾਉਂਦੇ ਹੁੰਦੇ ਆ ਤੇ ਤੁਸੀਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਬਹੁਤ ਸੋਹਣਾ ਬਣਾ ਸਕਦੇ ਹੋ। ਆਪਣੇ ਦਾਗ ਧੱਬੇ ਰਿਮੂਵ ਕਰਕੇ, ਪਿੰਪਲਾਂ ਨੂੰ ਠੀਕ ਕਰਕੇ ਚਿਹਰੇ ਨੂੰ ਖੂਬਸੂਰਤ ਬਣਾ ਸਕਦੇ ਹੋ। ਤੇ ਬਸ ਇਹ ਕਰੀਮ ਇੱਦਾਂ ਬਣਾ ਕੇ ਤੁਸੀਂ ਨਾਈਟ ਨੂੰ ਲਗਾਉਣੀ ਸ਼ੁਰੂ ਕਰ ਦੇਵੋ, ਸ਼ੀਸ਼ੇ ਵਾਂਗੂ ਤੁਹਾਡਾ ਚਿਹਰਾ ਚਮਕ ਜਾਵੇਗਾ। ਅਗਰ ਤੁਸੀਂ ਚਾਲੀ ਸਾਲ ਦੇ ਹੋ ਨਾ, ਤਾਂ ਤੁਸੀਂ ਵੀਹ ਸਾਲ ਦੇ ਨਜ਼ਰ ਆਓਗੇ, ਇੰਨੀ ਵਧੀਆ ਸਕਿਨ ਇਹਦੇ ਨਾਲ ਹੋ ਜਾਂਦੀ ਹੈ। ਬਹੁਤ ਹੀ ਪਿਆਰੀ ਤੇ ਬਹੁਤ ਹੀ ਸੌਫਟ ਸਕਿਨ ਹੋ ਜਾਂਦੀ ਹੈ। ਤੇ ਲਓ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਕੁਝ ਨਵਾਂ ਲੈ ਕੇ ਆਵਾਂਗੇ।
ਇਹ ਜਿਹੜੀਆਂ ਹੋਮਮੇਡ ਚੀਜ਼ਾਂ ਹੁੰਦੀਆਂ ਨੇ ਨਾ, ਇਹ ਬਹੁਤ ਹੀ ਫਾਇਦਾ ਕਰਦੀਆਂ ਨੇ, ਕਿਉਂਕਿ ਆਪਾਂ ਨੈਚੁਰਲ ਤਰੀਕੇ ਨਾਲ ਬਣਾਈਆਂ ਹੁੰਦੀਆਂ ਨੇ। ਕਈਆਂ ਲੋਕਾਂ ਨੂੰ ਨਹੀਂ ਪਤਾ ਹੈਗਾ, ਜਿਹੜੀਆਂ ਚੀਜ਼ਾਂ ਆਪਾਂ ਨੈਚੁਰਲ ਤਰੀਕੇ ਨਾਲ ਹੁਣ ਫੇਸ 'ਤੇ ਅਪਲਾਈ ਕਰ ਰਹੇ ਹਾਂ, ਇਹੀ ਚੀਜ਼ਾਂ ਕਰੀਮਾਂ ਵਿੱਚ ਪੈਂਦੀਆਂ ਨੇ, ਇਹੀ ਚੀਜ਼ਾਂ ਲੋਸ਼ਨਾਂ 'ਚ ਪੈਂਦੀਆਂ ਨੇ, ਇਹੀ ਚੀਜ਼ਾਂ ਸਾਬਣਾਂ 'ਚ ਪੈਂਦੀਆਂ ਨੇ। ਅਤੇ ਕਿਉਂ ਨਾ ਆਪਾਂ ਡਾਇਰੈਕਟ ਇਹਨੂੰ ਕੁਦਰਤੀ ਤਰੀਕੇ ਦੇ ਨਾਲ ਆਪਾਂ ਚਿਹਰੇ 'ਤੇ ਇਸਤੇਮਾਲ ਕਰੀਏ, ਤਾਂ ਜੋ ਸਾਡੇ ਚਿਹਰੇ ਨੂੰ ਦੁੱਗਣਾ ਅਸਰ ਮਿਲੇ, ਕਿਉਂਕਿ ਇਹ ਵਿਦਆਊਟ ਕੈਮੀਕਲ ਹੋ ਜਾਂਦੀਆਂ ਨੇ। ਜਿਹੜੀਆਂ ਆਪਾਂ ਮਾਰਕੀਟ ਵਿੱਚ ਕਰੀਮਾਂ ਚਾਹੇ ਲੋਸ਼ਨ ਵਗੈਰਾ ਚਾਹੇ ਸੋਪਸ ਵਗੈਰਾ ਖਰੀਦਦੇ ਹਾਂ, ਉਹਨਾਂ ਵਿੱਚ ਲੋ ਉਹ ਹੁੰਦਾ ਹੈ ਕੈਮੀਕਲ, ਅਤੇ ਆਪਾਂ ਵਿਦਆਊਟ ਕੈਮੀਕਲ ਹੀ ਚੀਜ਼ ਘਰੇ ਹੀ ਬਣਾ ਕੇ ਆਪਾਂ ਆਪਣੇ ਚਿਹਰੇ 'ਤੇ ਇਸ ਤਰੀਕੇ ਨਾਲ ਅਪਲਾਈ ਕਰ ਸਕਦੇ ਹਾਂ। ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਪਰੇਸ਼ਾਨੀ ਨਾਲ ਜੂਝ ਰਹੀਆਂ ਨੇ, ਚਾਹੇ ਕਿਸੇ ਦੇ ਐਲਰਜੀ ਹੈ, ਚਾਹੇ ਕਿਸੇ ਦੇ ਪਿੰਪਲ ਨੇ, ਚਾਹੇ ਕਿਸੇ ਦੇ ਵਾਲ ਝੜਦੇ ਨੇ, ਕੋਈ ਵੀ ਪ੍ਰੋਬਲਮ ਹੈ, ਤੇ ਇਹਨਾਂ ਨੂੰ ਤੁਸੀਂ ਲਗਾ ਸਕਦੇ ਹੋ, ਕਿਉਂਕਿ ਨਿੰਮ ਜਿਹੜੀ ਸਿਰ 'ਚ ਵੀ ਲਗਾ ਸਕਦੇ ਹਾਂ। ਅਗਰ ਆਪਣੇ ਸਿਰ ਦੇ ਵਿੱਚ ਐਲਰਜੀ ਹੈ, ਖਾਰਜ ਹੈ, ਖੁਜਲੀ ਹੈ, ਸਿੱਕਰੀ, ਤੇ ਇਹਨੂੰ ਸਿਰ ਦੇ ਵਿੱਚ ਵੀ ਆਪਾਂ ਇਸ ਤਰੀਕੇ ਨਾਲ, ਇਹ ਵਾਲਾ ਜਿਹੜਾ ਮੈਂ ਬਣਾਇਆ, ਇਸ ਤਰੀਕੇ ਨਾਲ ਇਹਨੂੰ ਸਿਰ ਦੇ ਵਿੱਚ ਵੀ ਆਪਾਂ ਮਾਸ 'ਤੇ ਵੀ ਲਗਾ ਸਕਦੇ ਹਾਂ ਤੇ ਸਕਿਨ 'ਤੇ ਲਗਾ ਕੇ ਤੇ ਇਹ ਬਹੁਤ ਹੀ ਗਲੋ ਦਿੰਦਾ ਹੈ। ਦੋਨਾਂ ਸਿਰ 'ਤੇ ਵੀ ਲੱਗ ਸਕਦਾ, ਫੇਸ 'ਤੇ ਵੀ ਲੱਗ ਸਕਦਾ। ਦੇਖੋ, ਇੱਕ ਕਰੀਮ ਟੂ ਇਨ ਵਨ ਕੰਮ ਕਰਦੀ ਹੈ। ਤੇ ਤੁਹਾਨੂੰ ਅਗਰ ਇਹ ਵੀਡੀਓ ਥੋੜ੍ਹੀ ਵੀ ਯੂਜਫੁਲ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਫਾਇਦੇਮੰਦ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਜੀ, ਬਾਏ।